ਦੋ ਤਿੰਨ ਦਿਨ ਪਹਿਲਾਂ ਸਾਰਾ ਪੰਜਾਬ ਤਰੀਫਾਂ ਕਰਦਾ ਨਹੀਂ ਸੀ ਥੱਕਦਾ ਤੇ ਅੱਜ ਉਹੀ ਲੋਕ ਇਸ ਕੁੜੀ ਦੇ ਵਿਰੁੱਧ ਹੋਏ ਖੜੇ ਆ ਇਸ ਕੁੜੀ ਨੂੰ ਸੋਸ਼ਲ ਮੀਡੀਆ ਦੇ ਉੱਪਰ ਮਾੜਾ ਚੰਗਾ ਕਹਿ ਰਹੇ ਆ ਇੱਥੋਂ ਤੱਕ ਕੇ ਕੁਝ ਦਿਨ ਪਹਿਲਾਂ ਜਿਹੜੇ ਲੋਕਾਂ ਨੇ ਇਸ ਭੈਣ ਦੀ ਮਦਦ ਕੀਤੀ ਸੀ ਅੱਜ ਇਸ ਭੈਣ ਨੂੰ ਕਹਿ ਰਹੇ ਆ ਕਿ ਸਾਡੇ ਉਹ ਪੈਸੇ ਵਾਪਸ ਕਰ ਜਿਹੜਾ ਮੇਰਾ ਪਿਓ ਆ ਉਹ ਮਰ ਗਿਆ ਇਹੋ ਜਿਹਾ ਬਿਆਨ ਹੀ ਸੀ ਨਾ ਭੈਣੇ ਤੁਹਾਡੇ ਵੱਲੋਂ ਕਿਰੇ ਤੇ ਮੇਰੇ ਨਸ਼ੇੜੀ ਦੀ ਗੱਲ ਸੀ ਤੇ ਮੈਂ ਕਿਆ ਸੀ ਮੇਰੇ ਲਈ ਅੱਜ ਵੀ ਆ ਭਵੇਂ ਕੱਲ ਵੀ ਮੈਂ ਕਿਆ ਸੀ ਮੇਰੇ ਲਈ ਮਰਿਆ ਬਰਾਬਰ ਹੈ ਲੋਕਾਂ ਨੇ ਵੀਰੇ ਗਲਤ ਲੈ ਲਿਆ ਪਰ ਮਾਫੀ ਦੇ ਉੱਤੇ ਮੌਤ ਆ ਜੇ ਕੋਈ ਭੈਣ ਭਰਾ ਕਹਿੰਦਾ ਤੇ ਵੀਰੇ ਉਹ ਵੀ ਸਟੈਪ ਚੁੱਕ ਲਾਂਗੇ ਜੇ ਕੋਈ ਭੈਣ ਭਰਾ ਜ਼ਿਆਦਾ ਕਹਿੰਦਾ ਵਾ ਮੈਨੂੰ ਇੱਕ ਗੱਲ ਤੁਸੀਂ ਆਪਦੇ ਦਿਲ ਦੇ ਉੱਪਰ ਹੱਥ ਰੱਖ ਕੇ ਦੱਸਿਓ ਵੀ ਜਦੋਂ ਤੁਹਾਡੇ ਘਰ ਦੇ ਵਿੱਚ ਛੋਟੇ ਬੱਚੇ ਤੋਂ ਗਲਤੀ ਹੁੰਦੀ ਆ ਕਿ ਤੁਸੀਂ ਉਹ ਵੀ ਐ ਗਾਲਾਂ ਕੱਢਦੇ ਹੋ ਮਜਬੂਰ ਕਰ ਰਹੇ ਨੇ ਕਿ ਕੋਈ ਸਟੈਪ ਚੁੱਕੇ ਤੇ ਵੀਰ ਦੇਖੋ ਕੋਈ ਸਟੈਪ ਵੀਰੇ ਮੈਂ ਚੁੱਕਿਆ ਵੀ ਸੀ ਕੱਲ ਰਾਤੀ ਮੈਂ ਚੁੱਕਿਆ ਵੀ ਸੀ ਅਵਰੇ 10-10 ਰੁਪਏ ਕਰਕੇ ਮੇਰਾ 100 ਬਣਦਾ ਸੀ 100 ਤੋਂ 1000 ਫਿਰ ਮੈਂ 1500 ਰੁਪਏ ਡਾੜੀ ਪਾਉਣੀ ਸ਼ੁਰੂ ਕਰਤੀ ਸੀ ਜਦੋਂ ਮੇਰੀ ਨਵੀਆਂ ਨਵੀਆਂ ਵੀਡੀਓ ਆਉਣੀਆਂ ਸ਼ੁਰੂ ਵੀਰੇ ਅੱਜ ਦੇ ਟਾਈਮ ਤੇ ਪ੍ਰੈਜ਼ੈਂਟ ਦੀ ਗੱਲ ਕਰੋ ਤਾਂ ਵੀਰੇ 300 ਤੋਂ ਉੱਤੇ ਨਹੀਂ ਜਾਣਦੀ ਦਿਹਾੜੀ ਉਹ ਵੀ ਜੈ ਦੱਦ ਜ਼ਮੀਨਾਂ ਮੇਰੇ ਨਾਨੇ ਦੇ ਨਾਤੇ ਨੇ ਉਹਨਾਂ ਦਾ ਘਰ ਵੀਰੇ ਸਾਡਾ ਨਹੀਂ ਹੈਗਾ ਉਹਨਾਂ ਦੀ ਮਰਜ਼ੀ ਹੈ ਸਾਨੂੰ ਦੇਣਾ ਕਿ ਨਹੀਂ ਦੇਣਾ ਫਿਰ ਜੇ ਇਹ ਤੁਮ ਕਿਹ ਦਿੰਦੇ ਨੇ ਕਿ ਤੇਰਾ ਖੋਖਾ ਚੋ ਕੇ ਲੈ ਜਾਣਗੇ ਕਿ ਵੀਰੇ ਮੈਂ ਮਾਫੀ ਤੇ ਮੰਗ ਲਈ ਮੇਰਾ ਖੋਖਾ ਨਾ ਖੜਿਓ ਮੇਰੇ ਤੋਂ ਵੀਰੇ ਆਹੀ ਆ ਬਸ ਫਿਰ ਉਹਦੇ ਵਾਸਤੇ ਮੈਂ ਕੰਪਲੇਨ ਜ਼ਰੂਰ ਕਰੂੰਗੀ ਬਾਕੀ ਤੁਮ ਕਿਹਨੂੰ ਵੀਰੇ ਮੈਂ ਸਾਈਡ ਤੇ ਕਰਦੀ ਪਰ ਮੇਰੀ ਰੋਜੀ ਰੋਟੀ ਨਾਲ ਚੋ ਕੇ ਖੜਿਓ ਕੋਈ ਜਾਣਾਂ ਮਾਸਪ੍ਰੇਮ ਤੈਨੂੰ ਮੈਂ ਇੱਕ ਗੱਲ ਕਹਿਣੀ ਆ ਵੀ ਕਦੇ ਵੀ ਆਪਦੇ ਪਿਓ ਨੂੰ ਗਲਤ ਨਹੀਂ ਕਹਿਣਾ ਨਹੀਂ ਵੀਰੇ ਮੈਂ ਮਾਫੀ ਮੰਗ ਲਈ ਇੱਕ ਮਾਪੇ ਉਹ ਚੰਗਾ ਚਾਹੇ ਮਾੜਾ ਆਪਣਾ ਮਾਪਿਓ ਹੀ ਹੁੰਦਾ ਅੱਜ ਮੈਂ ਉਸੇ ਚਾਹ ਵਾਲੀ ਕੁੜੀ ਦੇ ਕੋਲ ਖੜਾ ਜਿਸ ਦੀਆਂ 2-3 ਦਿਨ ਪਹਿਲਾਂ ਸਾਰਾ ਪੰਜਾਬ ਤਰੀਫਾਂ ਕਰਦਾ ਨਹੀਂ ਸੀ ਥੱਕਦਾ ਤੇ ਅੱਜ ਉਹੀ ਲੋਕ ਇਸ ਕੁੜੀ ਦੇ ਵਿਰੁੱਧ ਹੋਏ ਖੜੇ ਆ ਇਸ ਕੁੜੀ ਨੂੰ ਸੋਸ਼ਲ ਮੀਡੀਆ ਦੇ ਉੱਪਰ ਮਾੜਾ ਚੰਗਾ ਕਹਿ ਰਹੇ ਆ ਇੱਥੋਂ ਤੱਕ ਕੇ ਕੁਝ ਦਿਨ ਪਹਿਲਾਂ ਜਿਹੜੇ ਲੋਕਾਂ ਨੇ ਇਸ ਭੈਣ ਦੀ ਮਦਦ ਕੀਤੀ ਸੀ ਅੱਜ ਇਸ ਭੈਣ ਨੂੰ ਕਹਿ ਰਹੇ ਆ ਕਿ ਸਾਡੇ ਉਹ ਪੈਸੇ ਵਾਪਸ ਕਰ ਜਾਂ ਜੋ ਵੀ ਚੀਜ਼ ਇਸ ਕੁੜੀ ਨੂੰ ਲੈ ਕੇ ਦਿੱਤੀ ਸੀ ਉਹ ਕਹਿ ਰਹੇ ਆ ਵੀ ਉਹ ਸਾਡੀਆਂ ਸਾਰੀਆਂ ਚੀਜ਼ਾਂ ਸਾਨੂੰ ਵਾਪਸ ਕਰ ਤੇ ਅੱਜ ਇਹ ਹਾਲਾਤ ਆ ਜਿਹੜੇ ਇਸ ਕੁੜੀ ਦੇ ਹੋ ਚੁੱਕੇ ਆ ਤੇ ਗੱਲ ਕੀ ਹੋਈ ਆ ਵੀ ਇਸ ਕੁੜੀ ਦੇ ਵੱਲੋਂ ਬਿਆਨ ਦਿੱਤਾ ਗਿਆ ਸੀ ਆਪਦੇ ਪਿਓ ਨੂੰ ਲੈ ਕੇ ਕਿ ਉਹ ਨਸ਼ੇੜੀ ਆ ਜਾਂ ਜਿਹੜਾ ਮੇਰਾ ਪਿਓ ਆ ਉਹ ਮਰ ਗਿਆ ਇਹੋ ਜਿਹਾ ਬਿਆਨ ਹੀ ਸੀ ਨਾ ਭੈਣੇ ਤੁਹਾਡੇ ਵੱਲੋਂ ਕਿਰੇ ਨਸ਼ੇੜੀ ਦੀ ਗੱਲ ਸੀ ਤੇ ਮੈਂ ਕਿਆ ਸੀ ਮੇਰੇ ਲਈ ਅੱਜ ਵੀ ਆ ਭਵੇਂ ਕੱਲ ਵੀ ਮੈਂ ਕਿਆ ਸੀ ਮੇਰੇ ਲਈ ਮਰਿਆ ਬਰਾਬਰ ਹੈ ਲੋਕਾਂ ਨੇ ਵੀਰੇ ਗਲਤ ਲੈ ਲਿਆ ਤੇ ਵੀਰੇ ਮੈਂ ਨਸ਼ੇੜੀ ਦੀ ਵੀਰੇ ਹੱਥ ਜੋੜ ਕੇ ਮਾਫੀ ਮੰਗੀ ਆ ਫਿਰ ਮਾਫੀ ਦੇ ਉੱਤੇ ਮੌਤ ਆ ਜੇ ਕੋਈ ਭੈਣ ਭਰਾ ਕਹਿੰਦਾ ਤੇ ਵੀਰੇ ਉਹ ਵੀ ਸਟੈਪ ਚੁੱਕ ਲਾਂਗੇ ਜੇ ਕੋਈ ਭੈਣ ਭਰਾ ਜ਼ਿਆਦਾ ਕਹਿੰਦਾ ਵਾ ਤੇ ਤੂੰ ਦੁਨੀਆ ਤੇ ਨਹੀਂ ਰਹਿਣਾ ਨਹੀਂ ਹੁਣ ਥੋੜੀ ਉਸ ਗੱਲ ਦਾ ਪੁਸ਼ਤਾਵਾ ਤਾਂ ਹੈਗਾ ਨਾ ਵੀਰੇ ਮੈਂ ਮਾਫੀ ਮੰਗੀ ਹੱਥ ਜੋੜ ਕੇ ਸਾਰਿਆਂ ਕੋਲੋਂ ਕਿ ਮੇਰੇ ਤੋਂ ਗਲਤੀ ਹੋਈ ਆ ਮਾਫੀ ਦਤੇ ਵੀਰ ਕੀ ਆ ਕੋਈ ਨਹੀਂ ਅੱਜ ਤੋ ਬਾਅਦ ਨਹੀਂ ਆਪਾਂ ਪਿਓ ਨੂੰ ਮਾੜਾ ਚੰਗਾ ਬੋਲ ਹਾਂ ਮੇਰੇ ਨਾਂ ਪੁੱਤਨ ਜ਼ਿੰਦਗੀ ਚੰਨੀ ਆ ਨਾ ਵੀਰੇ ਸਾਡੀ ਕਿੱਡੀ ਕੀ ਜਾਵੇ ਆਪਾਂ ਹੀ ਅਪੀਲ ਕਰਦੇ ਆ ਕਿ ਵੀਰੇ ਆਪਣੇ ਘਰੇ ਖੁਸ਼ ਆਪਾਂ ਆਪਣੇ ਘਰੇ ਆ ਦੇਖੋ ਭਰਾਵੋ ਇਹਦੇ ਤੋਂ ਉੱਤੇ ਕੋਈ ਕੌਸ਼ ਨਹੀਂ ਹੁੰਦਾ ਚਲੋ 17 ਸਾਲ ਦੀ ਉਮਰ ਆ ਇਸ ਭੈਣ ਦੀ ਚਲੋ ਜੋ ਇਸਨੇ ਆਪਦੇ ਪਿਓ ਦੇ ਬਾਰੇ ਬਿਆਨ ਦਿੱਤਾ ਉਹਦੇ ਲਈ ਮਾਫੀ ਵੀ ਮੰਗ ਲਈ ਗੱਲ ਇਹ ਆ ਵੀ ਆਪਾਂ ਹੁਣ ਇਸ ਭੈਣ ਨੂੰ ਦੋ ਦਿਨ ਪਹਿਲਾਂ ਤਾਂ ਚੰਗਾ ਕਹਿੰਦੇ ਸੀ ਅੱਜ ਤੁਸੀਂ ਇਸ ਨੂੰ ਗਾਲਾਂ ਕੱਢ ਰਹੇ ਹੋ ਠੀਕ ਆ ਸੋਸ਼ਲ ਮੀਡੀਆ ਦੇ ਉੱਪਰ ਥਾਂ ਥਾਂ ਤੇ ਵੀਡੀਓ ਪਾਈਆਂ ਜਾ ਰਹੀਆਂ ਨੇ ਵੀ ਫਲਾਨਾ ਤੇ ਹੁੰਕਾ ਮੈਨੂੰ ਇੱਕ ਗੱਲ ਤੁਸੀਂ ਆਪਦੇ ਦਿਲ ਦੇ ਉੱਪਰ ਹੱਥ ਰੱਖ ਕੇ ਦੱਸਿਓ ਵੀ ਜਦੋਂ ਤੁਹਾਡੇ ਘਰ ਦੇ ਵਿੱਚ ਤੁਹਾਡੇ ਬੱਚੇ ਤੋਂ ਗਲਤੀ ਹੁੰਦੀ ਆ ਕਿ ਤੁਸੀਂ ਉਹਨੂੰ ਵੀ ਐ ਗਾਲਾਂ ਕੱਢਦੇ ਹੋ ਤੇ ਜਿਹੜੇ ਇਸ ਭੈਣ ਨੂੰ ਮਾੜਾ ਬੋਲਦੇ ਆ ਉਹ ਮੈਨੂੰ ਇੱਕ ਵਾਰ ਦੱਸਿਓ ਵੀ ਕਿੰਨੇ ਕ ਬੰਦੇ ਆਣੇ ਆ ਕੇ ਇਸ ਭੈਣ ਨੂੰ ਸਮਝਾਇਆ ਵੀ ਭਾਈ ਐ ਨਹੀਂ ਇੱਥੇ ਤੇਰੀ ਗਲਤੀ ਆ ਵੀ ਆਹ ਤੂੰ ਬਿਆਨ ਜਿਹੜਾ ਗਲਤ ਦਿੱਤਾਗਾ ਮਜਬੂਰ ਕਰ ਰਹੇ ਨੇ ਕਿ ਕੋਈ ਸਟੈਪ ਚੁੱਕੇ ਤੇ ਵੀਰ ਦੇਖੋ ਕੋਈ ਸਟੈਪ ਉਹ ਵੀਰੇ ਮੈਂ ਚੁੱਕਿਆ ਵੀ ਸੀ ਕੱਲ ਰਾਤੀ ਮੈਂ ਚੁੱਕਿਆ ਵੀ ਸੀ ਕਿਉਂਕਿ ਮੇਰੇ ਮੈਂ ਰਾਤੀ ਬਹੁਤ ਵੱਡਾ ਸਟੈਪ ਚੁੱਕ ਲਿਆ ਸੀ ਦੇਖ ਭਣੇ ਇਹੋ ਜਿਹਾ ਕੋਈ ਸਟੈਪ ਨਹੀਂ ਚੱਕਣਾ ਜਿਹੜੀ ਗੱਲ ਚੱਲ ਹੁਣ ਤੂੰ ਮਾਫੀ ਮੰਗ ਲਈ ਮਾਫੀ ਮੰਗਣਾ ਵੀ ਬਹੁਤ ਵੱਡੀ ਗੱਲ ਆ ਹਨਾ ਵੀ ਅੱਜ ਉਹ ਬਾਕੀ ਮੈਂ ਮੇਰੇ ਸਾਰੇ ਸੋਸ਼ਲ ਮੀਡੀਆ ਤੇ ਮਾਫੀ ਮੰਗੀ ਆ ਮੈਂ ਕਿਹੜੇ ਲੋਕ ਕੇ ਮੰਗੀ ਆ ਤੇ ਕੰਮ ਦੇ ਵਿੱਚ ਕਿਵੇਂ ਹੋਇਆ ਮੈਂ ਪਹਿਲਾ ਕੰਮ ਵਧੀਆ ਚੱਲ ਪਿਆ ਸੀ ਲੋਕ ਵਧੀਆ ਪਿਆਰ ਕਰਦੇ ਸੀ ਪਹਿਲੇ ਮੇਰੇ ਭੈਣ ਭਰਾ ਸਾਰੇ ਹੁੰਦੇ ਸੀ ਚਾਹਵਾਣੀ ਪੀਂਦੇ ਸੀ ਹਨਾ ਮੇਰੇ 10-10 ਰੁਪਏ ਕਰਕੇ ਮੇਰਾ 100 ਬਣਦਾ ਸੀ 100 ਤੋਂ 1000 ਫਿਰ ਮੈਂ 1500 ਰੁਪਏ ਡਾੜੀ ਪਾਉਣੀ ਸ਼ੁਰੂ ਕਰਤੀ ਸੀ ਜਦੋਂ ਮੇਰੀ ਨਮੀ ਨਮੀਆ ਵੀਡੀਓ ਆਉਣੀਆਂ ਸ਼ੁਰੂ ਹੋਈ ਵੀਰੇ ਅੱਜ ਦਾ ਟਾਈਮ ਤੇ ਪ੍ਰੈਜ਼ੈਂਟ ਦੀ ਗੱਲ ਕਰੋ ਤਾਂ ਵੀਰੇ 300 ਤੋਂ ਉੱਤੇ ਨਹੀਂ ਜਾਂਦੀ ਦਿਹਾੜੀ ਕਿਉਂਕਿ ਵੀਰੇ ਕੱਲ ਮੀਂਹ ਪਿਆ ਕੱਲ ਮੇਰੀ ਦਿਹਾੜੀ ਬਹੁਤ ਵਧੀਆ ਗਈ ਅੱਜ ਉਮੀਦ ਆ ਕਿ ਸ਼ਾਮਾਂ ਤੱਕ 7-800 ਰੁਪਏ ਹੋ ਜੇ ਮੇਰਾ अच्छा ਇੰਨਾ ਮਤਲਬ ਮੰਦਾ ਹਾਲ ਹੋ ਗਿਆ ਉਸ ਤੋਂ ਬਾਅਦ ਘਰ-ਬਾਰ ਆਪਣਾ ਹੈਗਾ ਆਪਦਾ ਮਿਰਜ ਜਿਹੜੇ ਮੈਨ ਭਰਾਵਾਂ ਨੂੰ ਗ੍ਰਾਮ ਆ ਮਤਲਬ ਕਿ ਥੋੜਾ ਡਾਊਟ ਆ ਕਿ ਘਰ ਇਹਨਾਂ ਦਾ ਮਿਰਜ ਜੀ ਘਰ ਮੇਰਾ ਆਪਣਾ ਨਹੀਂ ਹੈਗਾ ਉਹ ਘਰ ਮੇਰੇ ਨਾਨਾ ਜੀ ਦੇ ਨਾਮ ਤੇ ਹੈ ਮੈਂ ਰਜਿਸਟਰੀ ਵੀ ਵੀਰ ਜੀ ਨੂੰ ਦੇ ਦਾਂਗੀ ਕਿਉਂਕਿ ਵੀਰ ਜੀ ਵੇਖੋ ਰਜਿਸਟਰੀ ਤੇ ਉੱਤੇ ਕੁਝ ਨਹੀਂ ਹੁੰਦਾ ਕਿਉਂਕਿ ਜੋ ਵੀ ਜ਼ਾਇਦਾਦ ਜ਼ਮੀਨ ਹੈ ਮੇਰੇ ਨਾਨੇ ਦੇ ਨਾਮ ਤੇ ਨਹੀਂ ਉਹਨਾਂ ਦਾ ਘਰ ਵੀਰੇ ਸਾਡਾ ਨਹੀਂ ਹੈਗਾ ਉਹਨਾਂ ਦੀ ਮਰਜ਼ੀ ਹੈ ਸਾਨੂੰ ਦੇਣਾ ਕਿ ਨਹੀਂ ਦੇਣਾ ਤੇ ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਸਾਂਝੀ ਕਰਨੀ ਆ ਆਪਣੇ ਫੋਨ ਦਿਖਾਈ ਆ ਆਪਦਾ ਜਿਹੜੀਆਂ ਕੌਲਾ ਦਿਖਾਉਂਦੇ ਸੀ ਇਸ ਭੈਣ ਨੇ ਮੈਨੂੰ ਉਹਦਾ ਫੋਨ ਦਿਖਾਇਆ ਜਦੋਂ ਮੈਂ ਆਇਆ ਦੇਖੋ ਤੁਸੀਂ ਕਿਵੇਂ ਲੋਕ ਫੋਨ ਕਰ ਕਰਕੇ ਤੰਗ ਪਰੇਸ਼ਾਨ ਕਰ ਰਹੇ ਆ ਹਨ ਕਿਵੇਂ ਧਮਕੀਆਂ ਦੇ ਰਹੇ ਆ ਵੀ ਅਸੀਂ ਐ ਕਰ ਦਾਂਗੇ ਉਹ ਕਰ ਦਾਂਗੇ ਆ ਤੁਸੀਂ ਦੇਖ ਲਓ ਬਿਰਜੀ ਇਹ ਤੁਹਾਨੂੰ ਕਹਿੰਦੇ ਨੇ ਕਿ ਤੇਰਾ ਖੋਖਾ ਚੋ ਕੇ ਲੈ ਜਾਾਂਗੇ ਕਿਉਂਕਿ ਵੀਰੇ ਮੈਂ ਮਾਫੀ ਤਾਂ ਮੰਗ ਲਈ ਮੇਰਾ ਖੋਖਾ ਨਾ ਖੜਿਓ ਮੇਰੇ ਤੋਂ ਵੀ ਰਹੀ ਆ ਹੀ ਆ ਬਸ ਤੇ ਇਹਨਾਂ ਦੀ ਪੁਲਿਸ ਕੰਪਲੇਨ ਕਰਨੀ ਸੀਗੀ ਤੁਸੀਂ ਬਿਰਜੀ ਇੱਕ ਭਰਾਣੇ ਨੇ ਕੰਪਲੇਨ ਕੀਤੀ ਹੋਈ ਆ ਚਾਈਲਡ ਦੇ ਵਿੱਚ ਕਿ ਬੱਚੇ ਦੀ ਸੁਰੱਖਿਆ ਵਾਸਤੇ ਕਿਉਂਕਿ ਮੇਰੇ ਮੈਂ 17 ਸਾਲ ਦੀ ਆ ਜਿਹੜੇ ਭਰਾ ਦੇ ਮੈਨੂੰ ਧਮਕੀ ਆਉਗੀ ਜੇ ਮੈਨੂੰ ਕੋਈ ਵੀਰੇ ਕਾਲ ਕਰਕੇ ਕੁਝ ਵੀ ਗਲਤ ਕਹੂਗਾ ਅ ਵੀਰਜੀ ਮੈਂ ਤਾਂ ਮੇਰੀ ਦੁਕਾਨ ਨੂੰ ਲੈ ਕੇ ਕੋਈ ਮਨਤਮਕੀ ਦੇਊਗਾ ਮੈਂ ਉਹਦੇ ਵਾਸਤੇ ਮੈਂ ਕੰਪਲੇਨ ਜ਼ਰੂਰ ਕਰੂੰਗੀ ਬਾਕੀ ਧਮਕੀਆਂ ਨੂੰ ਵੀਰੇ ਮੈਂ ਸਾਈਡ ਤੇ ਕਰਦਣੀ ਪਰ ਮੈਂ ਰੋਜ਼ੀ ਰੋਟੀ ਨਾਲ ਚੋਕ ਕੇ ਖੜੇ ਕੋਈ ਜਾਣਾ ਬਸ ਭੈਣੇ ਤਾਂ ਮੈਂ ਇੱਕ ਗੱਲ ਕਹਿਣੀ ਆ ਵੀ ਕਦੇ ਵੀ ਆਪਦੇ ਪਿਓ ਨੂੰ ਗਲਤ ਨਹੀਂ ਕਹਿਣਾ ਠੀਕ ਹੈ ਨਾ ਨਹੀਂ ਮੇਰੇ ਮੈਂ ਮਾਫੀ ਮੰਗ ਲਈ ਐ ਤੁਹਾਨੂੰ ਮਾਪਿਓ ਚੰਗਾ ਚਾਹੇ ਮਾੜਾ ਆਪਣਾ ਮਾਪਿਓ ਹੀ ਹੁੰਦਾ ਹਾਂ ਠੀਕ ਹੈ ਨਾ ਆਪਾਂ ਵੀ ਕਿਰਤ ਕਰੀਏ ਕਿਉਂਕਿ ਲੋਕਾਂ ਨੇ ਤਮਾਸ਼ਾ ਦੇਖਣਾ ਹਾਂਜੀ ਕੋਈ ਪੱਤਰਕਾਰ ਤੇਰੇ ਕੋਲ ਆਊਗਾ ਤੇਰੇ ਮੂੰਹ ਇਹੋ ਜੀ ਗੱਲ ਕਢਾਉਣਗੇ ਵੀ ਤੂੰ ਆਪਦੇ ਪਿਓ ਨੂੰ ਮਾੜਾ ਬੋਲ ਮਾੜਾ ਕਹ ਉਹਨੂੰ ਤੂੰ ਬੱਜਾ ਹਾਂਜੀ ਹਾਂਜੀ ਠੀਕ ਹੈ ਨਾ ਸੋਇਸ ਕਰਕੇ ਨਾ ਆਪਦੇ ਮਾਪਿਓ ਨੂੰ ਮਾੜਾ ਕਹਿਣਾਗਾ ਬਸ ਆਪਦਾ ਤੁਸੀਂ ਕਿਰਤ ਕਰੋ ਤੇ ਲੋਕਾਂ ਦੇ ਸਾਹਮਣੇ ਵੀ ਹੱਥ ਜੋੜ ਕੇ ਬੇਨਤੀ ਆ ਦੇਖੋ ਆਪਾਂ ਨਾ ਦੂਜਿਆਂ ਦੇ ਘਰ ਦੇ ਵਿੱਚ ਅੱਗ ਲਾ ਕੇ ਬਹੁਤ ਖੁਸ਼ ਹੁੰਨੇ ਆ ਵੀ ਆਪਾਂ ਦੂਜਿਆਂ ਦੇ ਘਰ ਦਾ ਤਮਾਸ਼ਾ ਦੇਖੀਏ ਸੋਸ਼ਲ ਮੀਡੀਆ ਦੇ ਉੱਪਰ ਚਾਰ ਪੰਜ ਦਿਨਾਂ ਤੋਂ ਇਹੀ ਚੱਲੀ ਜਾਂਦਾ ਪੱਤਰਕਾਰ ਉਧਰ ਜਾਂਦੇ ਆ ਇਹਨਾਂ ਦੇ ਪਿਓ ਦੇ ਕੋਲ ਉਹਨਾਂ ਦੇ ਕੋਲ ਜਾ ਕੇ ਧੱਕੇ ਦੇ ਨਾਲ ਉਹਨਾਂ ਦੇ ਮੂੰਹੋਂ ਗੱਲ ਕਢਾਉਂਦੇ ਆ ਵੀ ਉਹ ਇਹਨਾਂ ਨੂੰ ਮਾੜਾ ਬੋਲਣ ਠੀਕ ਹੈ ਉਹ ਵੀਡੀਓ ਚਲਾ ਦਿੰਦੇ ਆ ਫਿਰ ਇੱਧਰ ਆਉਂਦੇ ਆ ਇਹਨਾਂ ਦੇ ਕੋਲ ਆ ਕੇ ਇਹਨਾਂ ਨੂੰ ਕਹਿੰਦੇ ਆ ਜਾਂ ਇਹਨਾਂ ਦੇ ਮੂੰਹੋਂ ਗੱਲਾਂ ਕਢਾਉਂਦੇ ਆ ਵੀ ਇਹ ਆਪਦੇ ਪਿਓ ਨੂੰ ਕੁਝ ਬੋਲੇ ਠੀਕ ਆ ਫਿਰ ਉਹ ਵੀਡੀਓ ਚਲਾ ਦਿੰਦੇ ਆ ਦੋਨੇ ਪਾਸੇ ਅੱਗ ਮੈਨ ਲੱਗਦਾ ਵੱਧ ਪੱਤਰਕਾਰਾਂ ਨੇ ਲਾਈ ਆ ਤੁਹਾਡੇ ਵੀ ਜਿਹੜੀ ਵਿੱਚ ਜਿਹੜੀ ਵੀਡੀਓ ਵਿੱਚ ਮੈਂ ਕਹਿਣਾ ਕਿ ਮੈਂ ਤੁਹਾਡੇ ਨਹੀਂ ਤੁਸੀਂ ਮੇਰੀ ਇੱਕ ਗੱਲ ਵੀ ਸਕਿਪ ਕੀਤੀ ਤਾਂ ਮੈਂ ਬੋਲ ਕੇ ਪਾ ਦੂੰਗੀ ਉਹ ਪੱਤਰਕਾਰ ਵੀਰ ਜੀ ਮੈਨੂੰ ਠੰਮਕਾਰਿਆ ਵਾ ਕਿ ਜੇ ਤੂੰ ਸਾਨੂੰ ਇੱਕ ਵੀਡੀਓ ਹੋਰ ਨਾ ਦਿੱਤੀ ਤਾਂ ਅਸੀਂ ਤੇਰਾ ਖੋਖਾ ਚੋ ਕੇ ਲੈ ਜਾਾਂਗੇ ਵੀਰੇ ਮੈਨੂੰ ਉਹਨਾਂ ਨੇ ਫੋਟ ਇੱਥੇ ਆ ਕੇ ਗੱਲ ਕਹੀ ਮੈਨੂੰ ਬਰਦੀ ਉਹ ਪੱਤਰ ਕਰਨੇ ਧੰਕੀ ਦਿੱਤੀਆ ਮੇਰਾ ਰੋਟੀ ਰੋਟੀ ਆ ਰੋਜੀ ਰੋਟੀ ਨਾਲ ਚੱਕ ਕੇ ਖੜਿਓ ਬਸ ਨਾ ਚੱਲ ਕੋਈ ਨਹੀਂ ਭੈਣੇ ਹੋਣਾ ਆਪਦੀ ਕਿਰਤ ਕਰੋ ਤੇ ਲੋਕਾਂ ਸਾਹਮਣੇ ਵੀ ਇਹੀ ਅਪੀਲ ਆ ਭਰਾਵੋ ਵੀ 17 ਸਾਲ ਦੀ ਬੱਚੀ ਆ ਚਲੋ ਗਲਤੀ ਹੋ ਗਈ ਜੋ ਵੀ ਗੱਲਬਾਤ ਇਸ ਤੋਂ ਕਹੀ ਗਈ ਉਹਦੀ ਇਸ ਕੁੜੀ ਨੇ ਮਾਫੀ ਵੀ ਮੰਗ ਲਈ ਆ ਹਨ ਸੋ ਆਪਾਂ ਨੂੰ ਮਾਫ ਕਰ ਦੇਣਾ ਚਾਹੀਦਾ ਐ ਨਹੀਂ ਵੀ ਸੋਸ਼ਲ ਮੀਡੀਆ ਦੇ ਉੱਪਰ ਆਪਾਂ ਬੁਰਾ ਭੜਾਈ ਬੋਲੀ ਜਾਈਏ ਤੇ ਪਹਿਲਾਂ ਦੀ ਤਰ੍ਹਾਂ ਜਰੂਰ ਪਿਆਰ ਦਿਓ ਇੱਥੇ ਆਇਆ ਕਰੋ ਜਿੰਨੀ ਕਿਰਤ ਬਣਦੀ ਆ ਇਹਨਾਂ ਦੀ ਇਹਨਾਂ ਨੂੰ ਜਰੂਰ ਦੇ ਕੇ ਜਾਇਆ ਕਰੋ ਤੇ ਚਾਹ ਪਾਣੀ ਜ਼ਰੂਰ ਇੱਥੇ ਪੀ ਕੇ ਜਾਇਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ